ਅੱਜ ਮਾਸਟਰ ਤੁਸੀਂ ਦੇਖ ਰਹੇ ਹੋ ਆਰ ਕੇ ਇੰਡੀਆ ਨਿਊਜ਼ 24 ਤੇ ਮੈਂ ਹਾਂ ਰੋਸ਼ਨ ਕੋਲੋਤਰਾ ਦੇਖਿਆ ਜਾਵੇ ਹਾਈਵੇ ਤੇ ਡੰਗਰਾਂ ਦੀ ਆਵਾਜ਼ ਬਹੁਤ ਜ਼ਿਆਦਾ ਲੱਗੀ ਰਹਿੰਦੀ ਹੈ ਡੰਗਰਾਂ ਦੇ ਕਾਰਨ ਬਹੁਤ ਜ਼ਿਆਦਾ ਐਕਸੀਡੈਂਟ ਹੋਣ ਦੇ ਕਾਰਨ ਬਣੇ ਰਹਿੰਦੇ ਹਨ ਅੱਜ ਇੱਕ ਬਹੁਤ ਵੱਡਾ ਹਾਸਾ ਹੋਣ ਤੋਂ ਟਲਿਆ ਐਫ ਪੀ ਗੈਸ ਦਾ ਇੱਕ ਭਰਿਆ ਹੋਇਆ ਟੈਂਕਰ ਜੋ ਪਲਟ ਗਿਆ ਹੈ ਜਦੋਂ ਉਸ ਡਰਾਈਵਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਦੱਸਿਆ ਕਿ ਅਚਾਨਕ ਇੱਕ ਪਤੂ ਮੇਰੀ ਗੱਡੀ ਦੇ ਅੱਗੇ ਆਇਆ ਤੇ ਮੇਰੀ ਜੋ ਗੱਡੀ ਪਲਟ ਗਈ ਰਿੰਕੂ ਕੁਮਾਰ ਜੀ ਕੀ ਗੱਲਬਾਤ ਹੋਈ ਜੀ ਟੋਲ ਤੋਂ ਚਲਿਆ ਟੋਲ ਤੋਂ ਸੁੱਤੇ ਜਾ ਪਿਆ ਹਾਂ ਮੈਂ ਇੱਥੇ ਮੇਰੀ ਕੰਪਨੀ ਵਾਲਾ ਆਇਆ ਉਹਨੇ ਜਗਾਇਆ ਮੈਨੂੰ ਕਹਿੰਦਾ ਚੱਲ ਇੱਥੋਂ ਉੱਥੋਂ ਅੱਗੇ ਆਇਆ ਇਸ ਜਗ੍ਹਾ ਦਾ ਜੱਕ ਦਾ ਵੀ ਡੰਗਰ ਆ ਗਿਆ ਗੱਡੀ ਪਰ ਰੁਗੀ ਨਾ ਡਬੈਕਟਰ ਤੇ ਜੜ ਗਈ ਗੱਡੀ ਇਹ ਜੱਕ ਕਿੰਨੇ ਕੋਈ ਗੱਲ ਕੋਈ ਛੇਵ ਦੀ ਗੱਲ ਕਿਹੜੀ ਗੱਡੀ ਸੀ ਐਲਬੀ ਜੀ ਕਹਾ ਐਲਬੀ ਜੀ ਕਹਾ ਲੋਡ ਹੈ ਨਾ ਲੋਡ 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 ਹੈ ਇਹ ਕਿਹਦਾ ਆਪਣੀ ਕੰਪਨੀ ਕਿਹੜੀ ਹੈ ਇਹ ਚਿਤਾ ਫੌਨ ਕੰਪਨੀ ਹੈ ਕੰਪਨੀ ਦਾ ਸ਼ਕਤੀ ਹਲ ਗਿਆ ਜੀ ਕੀ ਕਹਿੰਦੇ ਕੰਪਨੀ ਕੰਪਨੀ ਨੇ ਕਹਿੰਦੇ ਕੋਈ ਨਹੀਂ ਕਰਨੇ ਗੱਲ ਗਿਆ 60 ਪੁਆਇੰਟ ਨਹੀਂ ਲੱਗੀ ਕੱਟ ਲਿਆ ਲੱਕ ਨੂੰ ਲੱਗੀ ਦੀ ਮਣ ਕੇ ਹਿੱਲੇ ਦੇ ਐਕਸ ਰੱਖ ਜਾ ਯਾਰ ਐਕਸ ਰੱਖ ਜਾਇਆ ਸਰ ਕੀ ਗੱਲਬਾਤ ਹੋਈ ਹੈ WhatsApp ਜਿਹੜਾ ਟੈਂਕਰ ਪਲਟਿਆ ਕੀ ਹੈਗਾ ਮਾਮਲਾ ਇਹ ਸਰ ਐਚਪੀ ਗੈਸ ਦਾ ਇਹ ਟੈਂਕਰ ਜਿਹੜਾ ਇਹ ਡੋਢਾ ਸੀਗਾ ਇਹ ਰਾਤਿਆਂ ਨੇ ਟੂਲ ਪਲਾਜਾ ਤੇ ਸਟੇ ਕੀਤੀ ਆ ਤਸਵੀਰੇ ਤੜਕੇ ਉੱਥੋਂ ਦੁਰੇ ਆ ਇੱਥੇ ਬਾੜ ਸਾਹਿਬ ਦੇ ਖੇਡ ਦੇ ਮੂਰੇ ਆ ਕੇ ਅਚਾਨਕ ਇਹਦਾ ਸੰਤੁਲਨ ਵਿਗੜ ਗਿਆ ਅੱਗੇ ਕੋਈ ਪਸ਼ੂ ਕਰਾ ਕੋਈ ਆ ਗਿਆ ਤੇ ਇਸ ਤੋਂ ਇਹ ਵਾਕ ਹੋ ਗਿਆ ਤੇ ਨਟਵੋਲਟ ਜਿਹੜੇ ਢੁੱਟ ਗਏ ਇਹ ਵੀ ਕੋਈ ਜਾਨੀ ਜਿਹੜਾ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਕਿੰਨੇ ਕ ਵਜੇ ਦੀ ਘਟਨਾ ਹੋਰ ਕੋਈ ਨੁਕਸਾਨ ਕੋਈ ਹੋਰ ਵੱਡਾ ਕੋਈ ਤਾਂ ਨਹੀਂ ਹੋਇਆ ਨਹੀਂ ਸਰ ਕੋਈ ਵੱਡਾ ਨੁਕਸਾਨ ਤਾਂ ਨਹੀਂ ਹੋਇਆ ਕਿੰਨੇ ਕ ਵਜੇ ਦੀ ਘਟਨਾ ਹੈ ਇਹ ਤਕਰੀਬਨ 5:30 6 ਦੇ ਵਿੱਚ ਦਾ ਖਾਲੀ ਸੀਗਾ ਜਾਂ ਗੈਸ ਨਾ ਭਰਿਆ ਹੋਇਆ ਨਹੀਂ ਗੈਸ ਨਾ ਭਰਿਆ ਬਾਜੀ 2 ਡੱਬਾ ਮੌਕੇ ਤੇ ਕੀ ਇੰਡਗਾਮ ਕੀਤੇ ਗਏ ਨਹੀਂ ਤਾਂ ਦੇਖਿਆ ਫਾਇਦਾ ਮੌਕੇ ਤੇ ਆ ਵੀ ਫਾਇਰ ਬ੍ਰੇਡ ਜਿਹੜੀ ਉਹ ਮੰਗਾਈ ਆ ਖਲੋਤੀ ਪਈ ਆ ਤੇ ਹੈਲਡਰੇ ਜਿਹੜੇ ਆ ਉਹ ਵੀ ਆ ਗਏ ਨੇ ਤੇ ਦੇਖਦੇ ਆ ਜੀ ਇਹਨੂੰ ਹੁਣ ਸਾਈਡ ਤੇ ਕਰਾਵਾਂਗੇ ਟੋਲ ਪੁਲਾਜੇ ਵਾਲਿਆਂ ਨਾਲ ਗੱਲ ਕੀਤੀ ਤੁਸੀਂ ਕਿਉਂਕਿ ਸੁਨਾਤਾ ਵੀ ਕਿਦ ਨੇ ਕਿ ਟੋਲ ਪੁਲਾਜੇ ਵਾਲੇ ਪਹਿਲਾਂ ਤਾਂ ਕਹਿ ਰਹੇ ਸੀ ਵੀ ਇਹ ਗੈਸ ਦੇ ਨਾਲ ਲੋਡ ਆ ਵੀ ਇਸ ਕੰਪਨੀ ਦੇ ਨਾਲ ਜਿਹੜਾ ਉਹ ਸੰਪਰਕ ਕਰੋ ਕਿ ਸਾਡੇ ਵਾਸਤੇ ਗੱਲ ਨਹੀਂ ਹੈਗੀ ਬਾਕੀ ਜਿਹੜੇ ਪ੍ਰਾਈਵੇਟ ਜਿਹੜੇ ਹੈਲਡਰੇ ਨੇ ਉਹਨਾਂ ਨੂੰ ਵੀ ਅਸੀਂ ਫੋਨ ਕੀਤਾ ਵਾ ਮਲਕਪੁਰ ਦੇਖੋ ਜਿਹੜਾ ਸਵੇਰ ਦਾ ਟਾਈਮ ਆ ਜਦੋਂ ਹੁੰਦਿਆਂ ਨੂੰ ਸਾਈਡ ਤੇ ਕਰਾਵਾਂਗੇ ਬਾਕੀ ਇਹ ਆ ਕੇ ਜਿਹੜੀ ਆਵਾਜ਼ ਆਈ ਜਿਹੜੀ ਆ ਉਹ ਜੈਰੀ ਆ ਕੋਈ ਟੱਪ ਕਰਨ ਵਾਲਾ ਕੰਮ ਨਹੀਂ ਹੋਇਆ